ਅਸਲ ਕਿਡ ਐਨਕਾਊਂਟਰ ਕੀਤਾ ਗਿਆ ਕਿੱਥੇ ਕੀਤਾ ਗਿਆ ਤੇ ਇਸ ਵਕਤ ਕਿਉਂ ਲੱਗਿਆ ਇਹ ਜਿਹੜਾ ਆ ਪਿੱਛੇ ਮਰਡਰ ਹੋਇਆ ਸੀਗਾ ਉਹਦੇ ਵਿੱਚ ਜਿਹੜਾ ਇੱਕ ਗੁਰਸਿਮਰਨ ਏਲੀਅਸ ਜਤਨ ਕਾਲੀ ਉਹ ਵਾਂਟਡ ਸੀ ਤੇ ਉਸ ਦੀ ਇਨਫੋਰਮੇਸ਼ਨ ਜਿਹੜੀ ਸਾਡੀ ਸਾਰੇ ਪਾਸੇੋਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ ਇਨਫੋਰਮੇਸ਼ਨ ਮਿਲ ਤੇ ਪਤਾ ਲੱਗਿਆ ਵੀ ਉਹ ਇੱਧਰ ਆਰਐਫ ਕੇ ਰੋਡ ਤੇ ਅੱਗੇ ਸੋਢੀ ਵਾਲੇ ਦੇ ਕੋਲੇ ਇੱਧਰਲੇ ਪਾਸੇ ਉਹ ਉਹ ਕੰਫਰਮ ਤੇ ਇਨਫੋਰਮੇਸ਼ਨ ਬੇਸ ਨਾਕਾਬੰਦੀਆਂ ਕੀਤੀਆਂ ਗਈਆਂ ਇੱਕ ਨਾਕੇ ਤੇ ਸਾਡੇ ਡੀਐਸਪੀ ਸਿਟੀ ਡੀਐਸਪੀ ਡੀ ਸੀਏ ਇਨਚਾਰਜ ਤੇ ਐਸਐਚਓ ਸਿਟੀ ਗੇਰਾ ਉੱਤੇ ਸੀਗੇ ਤਾਂ ਉਸ ਜਗ੍ਹਾ ਤੇ ਇੱਕ ਮੋਟਰਸਾਈਕਲ ਬਹੁਤ ਤੇਜ਼ ਰਫ਼ਤਾਰ ਚ ਆਇਆ ਉਹ ਰੁਕਣ ਦਾ ਇਸ਼ਾਰਾ ਕੀਤਾ ਉਸਨੇ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ ਗੱਡੀਆਂ ਨੇ ਫਾਲੋ ਕੀਤਾ ਤੇ ਉਸਨੇ ਅੱਗੇ ਪੁਲਿਸ ਪਾਰਟੀ ਦੇ ਫਾਇਰ ਕੀਤੇ ਉਹ ਫਾਇਰ ਸਾਡੀ ਗੱਡੀ ਦੇ ਸ਼ੀਸ਼ੇ ਤੇ ਵੀ ਵਜੇ ਮਤਲਬ ਬਚਤ ਰਹਿ ਗਈ ਜਿਹੜਾ ਸਾਡੇ ਡਰਾਈਵਰਸ ਦੀ ਸੀਟ ਵੱਲ ਉਸਨੇ ਫਾਇਰ ਕੀਤਾ ਸੀ ਤੇ ਉਹਦੇ ਲੱਗ ਸਕਦਾ ਸੀ ਤੇ ਉਹ ਜਦੋਂ ਗੱਡੀਆਂ ਰੋਕ ਕੇ ਜਵਾਬੀ ਫਾਇਰ ਕੀਤਾ ਗਿਆ ਉਸ ਨੂੰ ਵਾਰਨਿੰਗ ਦਿੱਤੇ ਹੋਏ ਤਾਂ ਉਸ ਦੇ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਇਸੇ ਇਲਾਜ ਵਾਸਤੇ ਸਿਵਲ ਹਸਪੀਟਲ ਦਾਖਲ ਕਰਾਇਆ ਸਹੀ ਇਸ ਵੈਪਨ ਨਾਲ ਉਸ ਨੇ ਫਾਇਰ ਕੀਤਾ ਕਿ ਉਹੀ ਵੈਪਨ ਜੋ ਇਹ ਹਜੇ ਚੈੱਕ ਕਰਾਂਗੇ ਜੀ ਚੈੱਕ ਕਰਾਂਗੇ ਉਹ ਬੱਤੀਪੁਰ ਦਾ ਇੱਕ ਪਿਸਤਲ ਹੈ ਜਿਸ ਦੇ ਨਾਲ ਫਾਇਰ ਕੀਤਾ ਉਹ ਅਸੀ ਰਿਕਵਰ ਕੀਤਾ ਤੇ ਬਾਕੀ ਕੀ ਉਹੀ ਵੈਪਨ ਹੈ ਜਿਸ ਨਾਲ ਮਰਡਰ ਵੈਪਨ ਕਦੀ ਬਾਅਦ ਦੀ ਤਫਤੀਸ਼ ਦਾ ਹੈ ਸੋ ਹੋਂ ਤੱਕ ਟੋਟਲ ਕਿੰਨੇ ਗ੍ਰਿਫਟਰ ਕਰ ਲਏ ਦੋ ਪਹਿਲਾਂ ਕੀਤੇ ਸੀ ਜੀ ਕਨਵ ਤੇ ਹਰਸ਼ ਤੇ ਇਹ ਤੀਜਾ ਜਿਹੜਾ ਜਤਨ ਕਾਲੀ ਐ ਇਹਨੂੰ ਗ੍ਰਿਫਟਰ ਕੀਤਾ ਇਹ ਫਰੋਇਟਰ ਫਰੋਇਪਾ ਦੇ ਕੰਨ ਬਣਾ ਜਾਸ ਹਾਂਜੀ ਇਹ ਇੱਥੇ ਨੇੜੇ ਪਿੰਡ ਹੈ ਬਦਨੀ ਜਾਵਾਂ ਬਦਨੀ ਜੈਮਲ ਸਿੰਘ ਪਿੰਡ ਦਾ ਤੇ ਪਰ ਇੱਥੇ ਹੀ ਪਟਿਆਲੀ ਬਸਤੀ ਜੀ ਰਹਿੰਦਾ ਸੀ ਪਿਛੇ ਕਾਫੀ ਸਮੇਂੋਂ